ਇਹ ਸਾਡੇ ਮਾਨਯੋਗ ਸਵਰਨ ਕੁਮਾਰ ਸੋਨੀ ਇਸ ਵਾਰਡ ਦੀ ਨੁਮਾਇੰਦਗੀ ਕਰਦੇ ਨੇ। ਇਹ ਨਗਰ ਕੀਰਤਨ ਨੂੰ ਜੀ ਆਇਆਂ ਕਹਿ ਰਹੇ ਨੇ, ਸਤਿਕਾਰ ਕਰਦੇ ਨੇ, ਉਹਨਾਂ ਵੱਲੋਂ ਵੀ।
ਮੈਂ ਸਾਡੇ ਪ੍ਰਧਾਨ ਜੀ ਦਾ ਬਹੁਤ ਮਾਣ ਕਰਦੇ ਨੇ। ਜਦੋਂ ਖਾਲਸਾ ਜੀ ਕੋਈ ਵੀ ਮੋਰਚੀ ਚਲਾਉਂਦੇ ਵਾਰ ਦਾ ਤਾਂ ਕਰਨਾ ਤਾਂ ਥੋੜਾ ਸਮਾਂ ਹੋ ਗਿਆ ਨਾ ਤੇ ਗੁਰੂ ਨੂੰ ਰਸਮ ਹਾਜ਼ਰੀ ਲਾਈ, ਉਹਨਾਂ ਨੂੰ ਬਹੁਤ ਮਾਣ ਭੇਜਿਆ। ਯਾਰ ਸਭ ਦਾ ਹੋਰ ਸਾਡੇ ਵਾਸਤੇ ਉਹ ਕਿਰਪਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਦਾ ਜਿਹੜਾ ਇਹ ਗੁਰਪੁਰਬ ਦਾ ਦਿਹਾੜਾ ਵਾ, ਇਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਦੁਨੀਆ ਦੇ ਕੋਨੇ-ਕੋਨੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਅੱਜ ਦੇ ਦਿਨ ਦੀਆਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਭਾਵਾਧਸ ਗਰੁੱਪ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਿਸ਼ਾਲ ਨਗਰ ਕੀਰਤਨ ਜਿੱਥੇ ਅੱਜ ਮਤਲਬ ਕਾਫੀ ਜਿਹੜਾ ਮਨਾਇਆ ਜਾਂਦਾ ਗੁਰਦੁਆਰਾ ਸਾਹਿਬ ਵਿੱਚ ਵੀ ਤੁਹਾਡੇ ਵੱਲੋਂ ਵੀ ਲੰਗਰ ਲਗਾਇਆ ਜਾ ਰਿਹਾ, ਹਰ ਸਾਲ ਸੇਵਾ ਕੀਤੀ ਜਾ ਰਹੀ ਹੈ ਇਸ ਰੂਪ ਦੇ ਵਿੱਚ, ਤਾਂ ਕਿੰਨਾ ਕੁ ਮਤਲਬ ਉਤਸ਼ਾਹ ਹੁੰਦਾ ਔਰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਕੋਈ ਵੀ ਧਾਰਮਿਕ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਚਾਹੇ ਕਿਸੇ ਦਾ ਮਨ ਨਹੀਂ ਵੀ ਹੈਗਾ ਜਾਣ ਦਾ, ਪਰ ਪਰਮਾਤਮਾ ਮਨ ਬਣਾ ਦਿੰਦਾ। ਇਸ ਕਰਕੇ ਇਹਦੇ ਵਿੱਚ ਉਤਸ਼ਾਹ ਵਾਲੀ ਗੱਲ ਇਹ ਹੈ ਨਹੀਂ, ਇਹਦਾ ਉਤਸ਼ਾਹ ਵੈਸੇ ਹੀ ਬਹੁਤ ਹੁੰਦਾ। ਔਰ ਪੂਰਾ ਦੇਖੋ ਪਿੰਡ ਸਾਡਾ ਸਾਹਨੇਵਾਲ ਸਾਰਾ ਅੱਜ ਇਕੱਠਾ ਹੋ ਕੇ ਦਿਨ ਦਿਹਾੜਾ ਮਨਾ ਰਹੇ ਨੇ ਇਹ। ਸੋ ਬਹੁਤ ਸਾਰੇ ਵਧਾਈ ਦੇ ਪਾਤਰ ਨੇ, ਇਹ ਟੀਮ ਵੀ ਵਧਾਈ ਦੀ ਪਾਤਰ ਆ ਜਿਹੜੇ ਮੂਹਰੇ ਹੋ ਕੇ ਆਗੂ ਚੱਲ ਰਹੇ ਨੇ। ਔਰ ਇੰਨਾ ਹੀ ਕੁਝ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।